ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਆਪਾਂ ਪੰਜਾਬ ਜੀਕੇ ਦੀ ਅਗਲੀ ਕਲਾਸ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਹਾਨੂੰ ਵੀਡੀਓਜ਼ ਵਧੀਆ ਲੱਗ ਰਹੀਆਂ ਨੇ ਤਾਂ YouTube channel Punjab Fateh Classes ਨੂੰ ਸਬਸਕ੍ਰਾਈਬ ਕਰੋ ਤੇ Instagram channel Punjab Fateh 295 ਉਸ ਨੂੰ ਫੋਲੋ ਕਰੋ। ਉਸ ਦੇ ਉੱਤੇ ਸ਼ਾਰਟਸ ਵੀਡੀਓ ਮਿਲਣਗੀਆਂ ਜੋ ਕਿ ਪੇਪਰ ਦੇ ਪੁਆਇੰਟ ਆਫ View ਦੇ ਨਾਲ ਬਹੁਤ ਉਪਯੋਗੀ ਨੇ। ਤੇ ਕਿਸੇ ਵੀ ਕਲਾਸ ਦੀ PDF ਲੈਣ ਦੇ ਲਈ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰੋ ਜਾਂ WhatsApp number 90234 92612 Sanju sir ਨਾਲ ਕੰਟੈਕਟ ਕਰੋ। ਤੇ ਅੱਜ ਆਪਾਂ ਸਿੱਖ ਗੁਰੂ ਸਾਹਿਬਾਨਾਂ ਬਾਰੇ ਪੜਾਂਗੇ ਤੇ ਪਹਿਲੇ ਗੁਰੂ ਸਾਹਿਬਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਪੜਾਂਗੇ। ਤੇ ਹੁਣ ਆਪਣੀ ਜੋ ਹਿਸਟਰੀ ਹੈ ਗੁਰੂ ਸਾਹਿਬਾਨਾਂ ਤੋਂ, ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ, ਪੰਜਾਬ ਦੇ ਸੂਬੇਦਾਰ, ਪਹਿਲਾ ਐਂਗਲੋ ਸਿੱਖ ਯੁੱਧ, ਦੂਜਾ ਐਂਗਲੋ ਸਿੱਖ ਯੁੱਧ, ਇਹ ਲਗਾਤਾਰ ਚੱਲਦੇ ਰਹਿਣਗੇ। ਅੱਜ ਆਪਾਂ ਸਟਾਰਟ ਕਰਦੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਿੱਖ ਧਰਮ ਦਾ ਮੋਢੀ, ਸਿੱਖ ਧਰਮ ਦਾ ਬਾਨੀ ਕਿਹਾ ਜਾਂਦਾ ਹੈ। ਸਿੱਖ ਧਰਮ ਦੇ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਜਨਮ 15 ਅਪ੍ਰੈਲ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਵਿਖੇ ਹੋਇਆ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਜਾਂ ਕਲਿਆਣ ਰਾਏ, ਜੋ ਕਿ ਬੇਦੀ ਪਰਿਵਾਰ ਨਾਲ ਸੰਬੰਧਿਤ ਸੀ। ਪਹਿਲੇ ਗੁਰੂ ਸਾਹਿਬਾਨ ਬੇਦੀ ਪਰਿਵਾਰ ਨਾਲ ਸੰਬੰਧਿਤ ਸੀ, ਦੂਜੇ ਗੁਰੂ ਸਾਹਿਬਾਨ ਤ੍ਰੇਹਣ, ਤੀਜੇ ਗੁਰੂ ਸਾਹਿਬਾਨ ਭੱਲੇ ਸੀ ਤੇ ਚੌਥੇ ਗੁਰੂ ਸਾਹਿਬਾਨ ਸੋਢੀ ਸੀ। ਉਸ ਤੋਂ ਬਾਅਦ ਗੱਦੀ ਜੱਦੀ ਹੋ ਗਈ ਸੀ। ਚੌਥੇ ਗੁਰੂ ਸਾਹਿਬਾਨ ਤੋਂ 10ਵੇਂ ਗੁਰੂ ਸਾਹਿਬਾਨ ਤੱਕ ਸਾਰੇ ਗੁਰੂ ਸਾਹਿਬਾਨ ਸੋਢੀ ਸੀਗੇ। ਚੌਥੇ ਗੁਰੂ ਸਾਹਿਬਾਨ ਨੂੰ ਸੋਢੀ ਪਾਤਸ਼ਾਹ ਵੀ ਕਿਹਾ ਜਾਂਦਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮਾਤਾ ਦਾ ਨਾਮ ਤ੍ਰਿਪਤਾ ਦੇਵੀ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਨਾਮ ਭੈਣ ਨਾਨਕੀ ਸੀ, ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਵੱਡੇ ਸੀ। ਨਾਨਕੇ ਪਰਿਵਾਰ ਰਹਿਣ ਕਰਕੇ ਹੀ ਉਹਨਾਂ ਦਾ ਨਾਮ ਨਾਨਕੀ ਪਿਆ ਸੀ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮਕਰਨ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਨਾਨਕ ਜਨਮ ਦੇ 13ਵੇਂ ਦਿਨ ਪਿਆ। ਕਈ ਥਾਵਾਂ ਤੇ ਲਿਖਿਆ ਹੁੰਦਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਭੈਣ ਨਾਨਕੀ ਕਰਕੇ ਨਾਨਕ ਪਿਆ, ਤੇ ਕਈ ਥਾਵਾਂ ਤੇ ਲਿਖਿਆ ਹੈ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਨਾਨਕੇ ਪਰਿਵਾਰ ਹੋਣ ਕਰਕੇ ਉਹਨਾਂ ਦਾ ਨਾਮ ਨਾਨਕ ਪਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਬੀਬੀ ਸੁਲੱਖਣੀ ਨਾਲ ਹੋਇਆ ਸੀ ਤੇ ਬੀਬੀ ਸੁਲੱਖਣੀ ਜੀ ਬਟਾਲੇ ਨਿਵਾਸੀ ਮੂਲ ਚੰਦ ਦੀ ਪੁੱਤਰੀ ਸੀ।
ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ। ਵੱਡੇ ਪੁੱਤਰ ਦਾ ਨਾਮ ਸ਼੍ਰੀ ਚੰਦ ਤੇ ਲక్ష్ਮੀ ਦਾਸ ਜਾਂ ਲక్ష్ਮੀ ਚੰਦ ਲਿਖ ਦਿੰਦੇ ਆ। ਉਸ ਤੋਂ ਬਾਅਦ ਗੱਲ ਕਰਦੇ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆ ਬਾਰੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਹਿੰਦੀ, ਗਣਿਤ ਦੀ ਸਿੱਖਿਆ ਗੋਪਾਲ ਤੋਂ ਪ੍ਰਾਪਤ ਕੀਤੀ, ਸੰਸਕ੍ਰਿਤ ਦੀ ਸਿੱਖਿਆ ਪੰਡਤ ਬ੍ਰਿਜਨਾਥ ਤੋਂ ਪ੍ਰਾਪਤ ਕੀਤੀ, ਅਰਬੀ ਜਾਂ ਫਾਰਸੀ ਦੀ ਸਿੱਖਿਆ ਮੌਲਵੀ ਕੁਤਬਦੀਨ ਤੋਂ ਪ੍ਰਾਪਤ ਕੀਤੀ। ਆਪਾਂ ਪੜ੍ਹਦੇ ਹੁੰਦੇ ਹਾਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ 7 ਸਾਲ ਦੀ ਉਮਰ ਦੇ ਵਿੱਚ ਪਾਂਧੇ ਕੋਲ ਪੜ੍ਹਨ ਲਈ ਪਾਇਆ ਗਿਆ, ਉਹਨਾਂ ਨੂੰ ਆਪਣੇ ਵਿਚਾਰਾਂ ਨਾਲ ਪ੍ਰਭਾਵਿਤ ਕੀਤਾ। ਪਰੰਤੂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਨ੍ਹਾਂ ਤੋਂ ਸਿੱਖਿਆ ਪ੍ਰਾਪਤ ਕੀਤੀ, ਉਹ ਹੈ ਗੋਪਾਲ, ਪੰਡਤ ਬ੍ਰਿਜਨਾਥ ਤੇ ਮੌਲਵੀ ਕੁਤਬਦੀਨ। ਉਸ ਤੋਂ ਬਾਅਦ ਜਨੇਊ ਦੀ ਰਸਮ। ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ 9 ਸਾਲ ਦੇ ਹੁੰਦੇ ਆ ਤਾਂ ਉਹਨਾਂ ਦੇ ਘਰੇ ਉਹਨਾਂ ਦੀ ਕੁੱਲ ਦਾ ਪੰਡਤ, ਜੋ ਪੰਡਤ ਸੀ ਪੰਡਤ ਹਰਦਿਆਲ, ਪੰਡਤ ਹਰਦਿਆਲ ਤਾਂ ਆਉਂਦੇ ਆ, ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਾਉਣ ਬਾਰੇ ਕਹਿੰਦੇ ਆ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਇਹ ਜਨੇਊ ਇੱਕ ਧਾਗਾ ਹੈ, ਕੋਈ ਇਹੋ ਜਿਹਾ ਜਨੇਊ ਬਣਾਓ ਜੋ ਆਤਮਾ ਤੱਕ ਨੂੰ ਸ਼ੁੱਧ ਰੱਖੇ। ਤਾਂ ਗੁਰੂ ਨਾਨਕ ਦੇਵ ਜੀ ਦੀ ਇਸ ਜਨੇਊ ਦੀ ਰਸਮ ਦਾ ਜ਼ਿਕਰ ਆਸਾ ਦੀ ਵਾਰ ਬਾਣੀ ਦੇ ਵਿੱਚ ਕੀਤਾ ਹੋਇਆ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਘਰ ਦੇ ਕੰਮਕਾਰਾਂ ਤੋਂ ਬੇਮੁਖ ਸੀ ਤਾਂ ਉਹਨਾਂ ਦੇ ਪਿਤਾ ਜੀ ਮਹਿਤਾ ਕਾਲੂ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ 20 ਰੁਪਏ ਦਿੱਤੇ ਸੱਚਾ ਸੌਦਾ ਕਰਨ ਦੇ ਲਈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ 20 ਰੁਪਈਆਂ ਦਾ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ। ਇਹ ਗੱਲਾਂ ਆਮ ਸਭ ਨੂੰ ਪਤਾ ਹੈ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੂਹੜਕਾਣਾ ਵਿਖੇ, ਜੋ ਕਿ ਸ਼ੇਖੂਪੁਰਾ ਜ਼ਿਲ੍ਹੇ ਦੇ ਵਿੱਚ ਹੈ, ਅਜੋਕੇ ਪਾਕਿਸਤਾਨ ਦੇ ਵਿੱਚ ਹੈ, ਚੂਹੜਕਾਣਾ ਵਿਖੇ 20 ਰੁਪਈਆਂ ਦਾ ਭੋਜਨ ਭੁੱਖੇ ਸਾਧੂਆਂ ਨੂੰ ਛਕਾਇਆ ਜਾਂਦਾ ਹੈ, ਜਿਸ ਨੂੰ ਸਿੱਖ ਧਰਮ ਦੇ ਵਿੱਚ ਸੱਚਾ ਸੌਦਾ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਸੌਦੇ ਤੋਂ ਬਾਅਦ ਘਰ ਆਉਂਦੇ ਹੈ ਤਾਂ ਉਹਨਾਂ ਨੂੰ ਉਹਨਾਂ ਦੀ ਭੈਣ ਨਾਨਕੀ ਕੋਲੇ ਭੇਜਿਆ ਜਾਂਦਾ ਹੈ। ਭੈਣ ਨਾਨਕੀ ਦਾ ਵਿਆਹ ਸੁਲਤਾਨਪੁਰ ਜੈ ਰਾਮ ਨਾਲ ਹੋਇਆ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਜੈ ਰਾਮ ਨੇ ਦੌਲਤ ਖਾਨ ਲੋਧੀ ਦੇ ਦੌਲਤ ਖਾਂ ਲੋਧੀ ਦੇ ਮੋਦੀ ਖਾਨੇ ਦੇ ਵਿੱਚ, ਜਿਹਨੂੰ ਆਪਾਂ ਅੰਨ ਭੰਡਾਰ ਕਹਿ ਸਕਦੇ ਹਾਂ, ਉਸ ਦੇ ਵਿੱਚ ਨੌਕਰੀ ਲਗਵਾਈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ 13 13 ਤੋਲਿਆ ਸੀਗਾ। ਭਾਵ ਕਿਸੇ ਨੂੰ ਘੱਟ ਪੈਸਿਆਂ 'ਚ ਵੀ ਓਨੀ ਕਣਕ, ਵੱਧ ਪੈਸਿਆਂ ਨੂੰ ਵੀ ਓਨੀ। ਜਦੋਂ ਬਾਅਦ ਦੇ ਵਿੱਚ ਉਸ ਦਾ ਹਿਸਾਬ ਕੀਤਾ ਗਿਆ, ਹਿਸਾਬ ਵੀ ਸਹੀ ਸੀ, ਕਣਕ ਵੀ ਬਿਲਕੁਲ ਪੂਰੀ ਸੀ। ਤਾਂ ਦੌਲਤ ਖਾਂ ਲੋਧੀ ਦੇ ਮੋਦੀ ਖਾਨੇ ਦੇ ਵਿੱਚ ਨੌਕਰੀ ਕੀਤੀ। ਪਰੰਤੂ ਇੱਥੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਨ ਨਹੀਂ ਲੱਗਾ, ਤਾਂ ਅੰਤ 1499 ਦੇ ਵਿੱਚ, 1499 ਦੇ ਵਿੱਚ ਸੁਲਤਾਨਪੁਰ ਦੇ ਨੇੜੇ ਕਾਲੀ ਬੇਈ ਨਦੀ, ਕਾਲੀ ਬੇਈ ਨਦੀ ਦੇ ਵਿੱਚ ਇਸ਼ਨਾਨ ਕੀਤਾ, ਜਿੱਥੇ ਲਿਖਦੇ ਕਿ 3 ਦਿਨ ਅਲੋਪ ਰਹੇ ਤੇ ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ 1499 ਦੇ ਵਿੱਚ। ਕੁਐਸਚਨ ਆਉਂਦਾ ਹੈ, ਗਿਆਨ ਪ੍ਰਾਪਤੀ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਮਰ ਕਿੰਨੀ ਸੀ? 1469 ਦੇ ਵਿੱਚ ਜਨਮ ਹੋਇਆ, 1499 ਦੇ ਵਿੱਚ ਗਿਆਨ ਦੀ ਪ੍ਰਾਪਤੀ ਹੋਈ, ਤਾਂ 30 ਸਾਲ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ 30 ਸਾਲ ਦੀ ਉਮਰ ਦੇ ਵਿੱਚ ਗਿਆਨ ਦੀ ਪ੍ਰਾਪਤੀ ਹੋਈ। ਕਾਲੀ ਬੇਈ ਨਦੀ ਦੇ ਵਿੱਚ 3 ਦਿਨ ਅਲੋਪ ਰਹਿਣ ਤੋਂ ਬਾਅਦ ਜਦੋਂ ਬਾਹਰ ਆਏ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਉਸ ਤੋਂ ਬਾਅਦ ਜਿਸ ਘਾਟ ਦੇ ਰਾਹੀਂ, ਕਾਲੀ ਬੇਈ ਨਦੀ ਤੋਂ ਜਿਸ ਘਾਟ ਦੇ ਰਾਹੀਂ ਸ੍ਰੀ ਗੁਰੂ ਨਾਨਕ ਦੇਵ ਜੀ ਬਾਹਰ ਨਿਕਲੇ ਸੀ, ਉਸ ਨੂੰ ਸੰਤ ਘਾਟ ਕਿਹਾ ਜਾਂਦਾ ਹੈ, ਸੰਤ ਘਾਟ ਕਿਹਾ ਜਾਂਦਾ ਹੈ। ਤੇ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਪੱਸਿਆ ਕੀਤੀ, ਉੱਥੇ ਤਪਸ ਨਾਂ ਦਾ ਗੁਰਦੁਆਰਾ ਹੈ, ਤਪਸ ਨਾਮ ਦਾ ਗੁਰੂ ਘਰ ਹੈ। ਗਿਆਨ ਪ੍ਰਾਪਤੀ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ 1499 ਤੋਂ ਲੈ ਕੇ 1521 ਤੱਕ ਉਦਾਸੀਆਂ ਕੀਤੀਆਂ, ਭਾਵ ਯਾਤਰਾਵਾਂ ਕੀਤੀਆਂ। ਕਿਸੇ ਕਿਤਾਬ ਦੇ ਵਿੱਚ ਉਦਾਸੀਆਂ ਤਿੰਨ ਦੱਸੀਆਂ ਗਈਆਂ ਨੇ, ਦਿਸ਼ਾਵਾਂ ਚਾਰ ਦੇ ਵਿੱਚ ਤਿੰਨ ਉਦਾਸੀਆਂ ਕੀਤੀਆਂ ਸੀ ਤੇ ਕਿਤੇ ਚਾਰ ਉਦਾਸੀਆਂ ਦੱਸੀਆਂ ਗਈਆਂ ਨੇ, ਤੇ ਪੁਰਾਤਨ ਜਨਮ ਸਾਖੀ ਦੇ ਅਨੁਸਾਰ ਉਦਾਸੀਆਂ ਦੀ ਗਿਣਤੀ ਪੰਜ ਦੱਸੀ ਗਈ ਹੈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ 1499 ਤੋਂ ਲੈ ਕੇ 1510 ਈਸਵੀ ਤੱਕ ਪਹਿਲੀ ਉਦਾਸੀ ਕੀਤੀ, ਜੋ ਪੂਰਬ ਵੱਲ ਸੀ, 1499 ਤੋਂ 1510 ਤੱਕ। ਦੂਜੀ ਉਦਾਸੀ 1510 ਤੋਂ 1515 ਤੱਕ, ਦੂਜੀ ਉਦਾਸੀ ਦੱਖਣ ਦਿਸ਼ਾ ਵੱਲ ਸੀ। ਤੀਜੀ ਉਦਾਸੀ 1515 ਤੋਂ 1517 ਤੱਕ ਕੀਤੀ, ਤੀਜੀ ਉਦਾਸੀ ਜੋ ਉੱਤਰ ਦਿਸ਼ਾ ਵੱਲ ਸੀ। ਤੇ ਆਖਰੀ ਉਦਾਸੀ 1517 ਤੋਂ 1521 ਤੱਕ, ਯਾਨੀ ਕਿ ਚੌਥੀ ਉਦਾਸੀ, ਇਹ ਪੱਛਮ ਦਿਸ਼ਾ ਵੱਲ ਸੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ ਤੇ ਚਾਰ ਉਦਾਸੀਆਂ ਦੇ ਦੌਰਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਖ-ਵੱਖ ਥਾਵਾਂ ਦੇ ਉੱਤੇ ਗਏ ਤੇ ਕਿੰਨਾ ਕਿੰਨਾ ਨੂੰ ਮਿਲੇ, ਉਹ ਆਪਾਂ ਅੱਗੇ ਦੇਖਦੇ ਹਾਂ। ਆਪਣੀਆਂ ਉਦਾਸੀਆਂ ਦੇ ਦੌਰਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਜੋ ਮਹੱਤਵਪੂਰਨ ਥਾਵਾਂ ਤੇ ਗਏ ਹੈ, ਉਹਨਾਂ ਬਾਰੇ ਪੜ੍ਹਦੇ ਹਾਂ ਆਪਾਂ। ਸਭ ਤੋਂ ਪਹਿਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਉਦਾਸੀ ਸੈਦਪੁਰ, ਸੈਯਦਪੁਰ ਜਾਂ ਕਿਤੇ ਕਿਤੇ ਇਹਨੂੰ ਐਮਨਾਬਾਦ ਲਿਖਿਆ ਹੁੰਦਾ ਹੈ, ਉੱਥੇ ਪਹੁੰਚੇ। ਉੱਥੇ ਇੱਕ ਮਾਲਕ ਸੀ ਜਾਂ ਰਾਜਾ ਸੀ ਮਲਿਕ ਭਾਗੋ ਨਾਂ ਦਾ ਬੰਦਾ ਤੇ ਇੱਕ ਗਰੀਬ ਤਰਖਾਣ ਸੀ ਭਾਈ ਲਾਲੋ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਦੋਨਾਂ ਪਾਸਿਓਂ ਰੋਟੀ ਦਾ ਨਿਉਂਦਾ ਆਉਂਦਾ ਹੈ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ ਘਰ ਰੋਟੀ ਖਾਣ ਚਲੇ ਜਾਂਦੇ ਹੈ। ਤਾਂ ਇਸ ਤੇ ਮਲਿਕ ਭਾਗੋ ਉੱਥੇ ਪਹੁੰਚਦੇ ਹੈ, ਸ਼੍ਰੀ ਗੁਰੂ ਨਾਨਕ ਜੀ ਮੂਹਰੇ ਬੇਨਤੀ ਕਰਦੇ ਹੈ ਕਿ ਤੁਸੀਂ ਸਾਡਾ ਭੋਜਨ ਕਿਉਂ ਇਨਕਾਰ ਕੀਤਾ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਤੇ ਮਲਿਕ ਭਾਗੋ ਦੀ ਰੋਟੀ ਨੂੰ ਚੱਕ ਕੇ, ਤਾਂ ਭਾਈ ਲਾਲੋ ਦੀ ਰੋਟੀ ਦੇ ਵਿੱਚੋਂ ਦੁੱਧ ਤੇ ਮਲਿਕ ਭਾਗੋ ਦੀ ਰੋਟੀ ਦੇ ਵਿੱਚੋਂ ਲਹੂ ਨਿਕਲਦਾ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੱਸਦੇ ਹੈ ਕਿ ਭਾਈ ਲਾਲੋ ਦੀ ਜੋ ਰੋਟੀ ਹੈ ਉਹ ਹੱਕ ਸੱਚ ਦੀ ਹੈ ਤੇ ਤੁਹਾਡੇ ਕੋਲੇ ਜੋ ਰੋਟੀ ਪਹੁੰਚਦੀ ਹੈ, ਤੁਹਾਨੂੰ ਵੀ ਨਹੀਂ ਪਤਾ ਕਿੰਨੇ ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਤੁਹਾਡੇ ਕੋਲ ਆਉਂਦਾ ਹੈ। ਤਾਂ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਹਿਲਾ ਚੇਲਾ ਭਾਈ ਲਾਲੋ ਜੀ ਬਣ ਜਾਂਦਾ ਹੈ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਪਹੁੰਚਦੇ ਆ ਤਾਲੁੰਬਾ ਵਿਖੇ। ਤਾਲੁੰਬਾ ਵਿਖੇ ਉਹਨਾਂ ਦੀ ਮੁਲਾਕਾਤ ਸੱਜਣ ਠੱਗ ਨਾਲ ਹੁੰਦੀ ਹੈ। ਤਾਂ ਤਲੁੰਬਾ ਦੇ ਵਿੱਚ ਧਰਮਸ਼ਾਲਾ ਸੀ, ਲੋਕ ਆਪਣੀ ਯਾਤਰਾਵਾਂ ਦੌਰਾਨ ਉੱਥੇ ਰਾਤ ਗੁਜ਼ਾਰਦੇ ਸੀ। ਤਾਂ ਸੱਜਣ ਠੱਗ ਸੀ ਜੋ, ਤਾਂ ਰਾਤ ਦੇ ਸਮੇਂ ਦੌਰਾਨ ਯਾਤਰੀਆਂ ਦਾ ਕਤਲ ਕਰ ਦਿੰਦਾ ਸੀ ਤੇ ਉਹਨਾਂ ਦਾ ਸਮਾਨ ਲੁੱਟ ਲੈਂਦਾ ਸੀ। ਤਾਂ ਤਾਲੁੰਬਾ ਦੇ ਵਿੱਚ ਸੱਜਣ ਠੱਗ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਧੇ ਰਾਹ ਪਾਇਆ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਕੁਰੂਕਸ਼ੇਤਰ ਪਹੁੰਚਦੇ ਹੈ, ਜਿੱਥੇ ਕਿ ਇੱਕ ਵਹਿਮ ਭਰਮ ਚੱਲਿਆ ਹੁੰਦਾ ਹੈ ਕਿ ਸੂਰਜ ਗ੍ਰਹਿਣ ਵੇਲੇ ਕੋਈ ਕੰਮ ਨਹੀਂ ਕਰਨਾ ਹੁੰਦਾ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਵਿਚਾਰ ਕੀਤਾ ਤੇ ਦੱਸਿਆ ਕਿ ਕੰਮ ਕਰਨ ਦਾ ਕੋਈ ਵੀ ਸਮਾਂ ਗਲਤ ਜਾਂ ਸਹੀ ਨਹੀਂ ਹੁੰਦਾ, ਕੋਈ ਵੀ ਸਮਾਂ ਕੰਮ ਕਰਨ ਦੇ ਲਈ ਮਾੜਾ ਨਹੀਂ ਹੁੰਦਾ। ਤਾਂ ਇੱਥੇ ਜੋ ਸੂਰਜ ਗ੍ਰਹਿਣ ਦਾ ਵਹਿਮ ਭਰਮ ਸੀ, ਉਹਨਾਂ ਨੂੰ ਤੋੜਿਆ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਉਸ ਤੋਂ ਬਾਅਦ ਹਰਿਦੁਆਰ ਚਲੇ ਜਾਂਦੇ ਆ। ਇਹ ਘਟਨਾ ਸਭ ਨੇ ਸੁਣੀ ਹੋਣੀ। ਹਰਿਦੁਆਰ ਦੇ ਵਿੱਚ ਕੁਝ ਲੋਕ ਸੂਰਜ ਵੱਲ ਮੂੰਹ ਕਰਕੇ ਸੂਰਜ ਨੂੰ ਪਾਣੀ ਦੇ ਰਹੇ ਸੀ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੂਰਜ ਤੋਂ ਉਲਟ ਦਿਸ਼ਾ ਵੱਲ ਮੂੰਹ ਕਰਕੇ ਪਾਣੀ ਦੇਣਾ ਸ਼ੁਰੂ ਕੀਤਾ। ਉੱਥੋਂ ਦੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਜ਼ਾਕ ਬਣਾਇਆ ਤੇ ਪੁੱਛਿਆ ਕਿ ਤੁਸੀਂ ਕਿਸ ਨੂੰ ਪਾਣੀ ਦੇ ਰਹੇ ਹੋ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ। ਤਾਂ ਉੱਥੇ ਲੋਕਾਂ ਨੇ ਮਜ਼ਾਕ ਕੀਤਾ ਕਿ ਤੁਹਾਡੇ ਖੇਤ ਕਿੰਨੇ ਦੂਰ ਨੇ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਕਿ 1000 2000 ਕਿਲੋਮੀਟਰ ਦੂਰੀ ਤੇ ਮੇਰੇ ਖੇਤ ਨੇ, ਮੈਂ ਉਹਨਾਂ ਨੂੰ ਪਾਣੀ ਦੇ ਰਿਹਾ ਹਾਂ। ਤਾਂ ਲੋਕਾਂ ਨੇ ਇਸ ਦਾ ਵਿਅੰਗ ਕੀਤਾ ਕਿ ਇਹ ਪਾਣੀ ਉੱਥੋਂ ਤੱਕ ਕਿਵੇਂ ਪਹੁੰਚੇਗਾ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤਰਕ ਦੇ ਆਧਾਰ ਤੇ ਦੱਸਿਆ ਵੀ ਜੇਕਰ ਮੇਰਾ ਪਾਣੀ ਥੋੜ੍ਹੀ ਦੂਰੀ ਤੱਕ ਨਹੀਂ ਜਾ ਸਕਦਾ, ਤਾਂ ਤੁਹਾਡਾ ਪਾਣੀ ਹਜ਼ਾਰਾਂ ਕਰੋੜ ਦੂਰ ਸੂਰਜ ਤੱਕ ਕਿੱਦਾਂ ਪਹੁੰਚ ਜਾਵੇਗਾ? ਇੱਥੋਂ ਦੇ ਲੋਕਾਂ ਨੂੰ ਸਿੱਧੇ ਰਾਹ ਪਾਇਆ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਦਿੱਲੀ ਪਹੁੰਚੇ। ਦਿੱਲੀ ਦੇ ਉੱਤੇ ਲੋਧੀ ਵੰਸ਼ ਦੇ ਰਾਜੇ ਸਿਕੰਦਰ ਲੋਧੀ ਦਾ ਰਾਜ ਸੀਗਾ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਲੀ ਦੇ ਵਿੱਚ ਜਦੋਂ ਪਹਿਲੇ ਪੈਰ ਰੱਖੇ ਤਾਂ ਉੱਥੇ ਨਾਨਕ ਪਾਉ ਨਾਂ ਦਾ ਗੁਰੂ ਘਰ ਹੈ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਗੋਰਖਮੱਤਾ ਵਿਖੇ ਗਏ, ਜਿੱਥੇ ਉਹਨਾਂ ਦੀ ਮੁਲਾਕਾਤ ਸਿੱਧ ਜੋਗੀਆਂ ਨਾਲ ਹੁੰਦੀ ਹੈ, ਗੋਰਖ ਦੇ ਚੇਲਿਆਂ ਨਾਲ ਹੁੰਦੀ ਹੈ। ਤਾਂ ਗੁਰੂ ਨਾਨਕ ਦੇਵ ਜੀ ਦੇ ਨਾਲ ਜਦੋਂ ਵਿਚਾਰ ਵਟਾਂਦਰਾ ਹੁੰਦਾ ਹੈ ਤਾਂ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਬਹੁਤ ਪ੍ਰਭਾਵਿਤ ਹੁੰਦੇ ਹਨ ਤੇ ਗੋਰਖ ਮੱਤੇ ਦਾ ਨਾਮ ਬਦਲ ਕੇ ਉਸ ਤੋਂ ਬਾਅਦ ਨਾਨਕ ਮੱਤਾ ਪੈ ਜਾਂਦਾ ਹੈ, ਭਾਵ ਨਾਨਕ ਦੀ ਮੱਤ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਬਨਾਰਸ ਗਏ ਤੇ ਬਨਾਰਸ ਦਾ ਇੱਕ ਠੱਗ ਸੀਗਾ ਚਤੁਰਦਾਸ, ਜੋ ਲੋਕਾਂ ਨੂੰ ਠੱਗਦਾ ਸੀ, ਤਾਂ ਉੱਥੇ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਵਿਚਾਰ ਦਿੱਤਾ ਅਤੇ ਚਤੁਰਦਾਸ ਨੂੰ ਸਿੱਧੇ ਰਾਹ ਪਾਇਆ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਕਾਮਰੂਪ ਗਏ, ਜੋ ਅਸਾਮ ਦੇ ਵਿੱਚ ਹੈ। ਉੱਥੋਂ ਦੀ ਇੱਕ ਨੂਰ ਸ਼ਾਹੀ ਜਾਦੂਗਰਨੀ ਸੀ, ਜੋ ਆਪਣੇ ਜਾਦੂ ਦੇ ਨਾਲ, ਜਾਦੂ ਟੋਣਿਆਂ ਦੇ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨ ਕਰਦੀ ਸੀ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸਿੱਧੇ ਰਾਹ ਪਾਇਆ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਜਗਨਨਾਥ ਪੁਰੀ ਵਿਖੇ ਗਏ, ਜੋ ਉੜੀਸਾ ਦੇ ਵਿੱਚ ਹੈ। ਉੜੀਸਾ ਦੇ ਵਿੱਚ ਜਗਨਨਾਥਪੁਰੀ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚੀ ਪੱਕੀ ਆਰਤੀ ਦਾ ਉਪਦੇਸ਼ ਦਿੱਤਾ ਸੀ। ਤੇ ਇਹ ਕੁਐਸਚਨ ਪੇਪਰਾਂ ਦੇ ਵਿੱਚ ਆਇਆ ਹੋਇਆ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਕਿਸ ਨਾਲ ਹੁੰਦੀ ਹੈ? ਤਾਂ ਉੱਥੇ ਚੈਤਨਿਆ ਮਹਾਪ੍ਰਭੂ ਦੇ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਹੁੰਦੀ ਹੈ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਕਪਟਨ ਜਾਂਦੇ ਹੈ, ਜਿੱਥੇ ਸ਼ੇਖ ਬ੍ਰਹਮਦਾਸ ਜੀ ਗੱਦੀ ਦੇ ਉੱਤੇ ਬੈਠੇ ਹੁੰਦੇ ਹੈ ਤੇ ਸ਼ੇਖ ਬ੍ਰਹਮਦਾਸ ਜੀ ਬਾਬਾ ਫਰੀਦ ਦੀ ਚੱਲੀ ਆ ਰਹੀ ਗੱਦੀ ਦੇ ਵਾਰਿਸ ਹੁੰਦੇ ਹੈ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਹਸਨ ਅਬਦਾਲ ਵਿਖੇ ਪਹੁੰਚਦੇ ਆ, ਜਿੱਥੇ ਕਿ ਇੱਕ ਬਲੀ ਕੰਧਾਰੀ ਨਾਂ ਦਾ ਬੰਦਾ ਸੀ, ਜੋ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦਾ ਸੀ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਦੇ ਹੰਕਾਰ ਨੂੰ ਤੋੜਿਆ, ਪਰੰਤੂ ਉੱਪਰ ਪਹਾੜ ਤੇ ਰਹਿਣ ਕਾਰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਨੀਚੇ ਉਪਦੇਸ਼ ਦੇ ਰਹੇ ਸੀ ਤਾਂ ਉਹਨਾਂ ਨੇ ਇੱਕ ਵੱਡਾ ਸਾਰਾ ਪੱਥਰ ਉੱਪਰੋਂ ਸੁੱਟਿਆ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੰਜੇ ਦੇ ਨਾਲ ਉਸ ਪੱਥਰ ਨੂੰ ਰੋਕ ਦਿੱਤਾ ਸੀ, ਜਿੱਥੇ ਅੱਜ ਕੱਲ੍ਹ ਪੰਜਾ ਸਾਹਿਬ ਨਾਂ ਦਾ ਗੁਰੂ ਘਰ ਹੈ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਮੱਕਾ ਪਹੁੰਚੇ। ਮੱਕਾ ਉਹ ਸਥਾਨ ਹੈ ਜਿੱਥੇ ਮੁਸਲਿਮ ਧਰਮ ਦੇ ਮੋਢੀ ਹਜ਼ਰਤ ਪੀਰ ਮੁਹੰਮਦ ਦਾ ਜਨਮ ਹੋਇਆ ਸੀ। ਹਜ਼ਰਤ ਪੀਰ ਮੁਹੰਮਦ ਦਾ ਜਨਮ ਹੋਇਆ ਸੀ 570 ਈਸਵੀ ਦੇ ਵਿੱਚ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮੱਕਾ ਵਿਖੇ ਪਹੁੰਚੇ, ਤਾਂ ਮੱਕਾ ਦੇ ਵਿੱਚ ਉਹਨਾਂ ਦੀ ਮੁਲਾਕਾਤ ਕਾਜੀ ਰੁਕਨੁਦੀਨ ਨਾਲ ਹੁੰਦੀ ਹੈ, ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਕਾਬੇ ਵੱਲ ਮੂੰਹ ਪੈਰ ਕਰਕੇ ਪਏ ਹੋਏ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਮੁਸਲਮਾਨਾਂ ਦੀ ਪਵਿੱਤਰ ਜੋ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਾਬੇ ਵੱਲ ਪੈਰ ਕਰਕੇ ਪਏ ਸੀ, ਜੋ ਕਿ ਕਾਜੀ ਰੁਕਨੁਦੀਨ ਨੂੰ ਗੁੱਸਾ ਆਇਆ, ਤਾਂ ਉਹਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਤੁਸੀਂ ਕਾਬੇ ਵੱਲ ਪੈਰ ਕਰਕੇ ਕਿਉਂ ਪਏ ਹੋ? ਉਧਰ ਸਾਡਾ ਅੱਲਾ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਹਿਜੇ ਹੀ ਜਵਾਬ ਦਿੱਤਾ ਕਿ ਤੁਸੀਂ ਮੇਰੇ ਪੈਰ ਉਸ ਦਿਸ਼ਾ ਵੱਲ ਕਰ ਦਿਓ ਜਿੱਧਰ ਅੱਲਾ ਨਹੀਂ ਹੈ। ਤਾਂ ਇੱਥੇ ਕਾਜੀ ਰੁਕਨੁਦੀਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋਇਆ। ਇਸੇ ਕਰਕੇ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਿੱਖਾਂ ਦਾ ਗੁਰੂ ਤੇ ਮੁਸਲਿਮ ਧਰਮ ਦਾ ਪੀਰ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਮਦੀਨਾ ਵਿੱਚ ਪਹੁੰਚੇ। ਮਦੀਨਾ 'ਚ ਉਹਨਾਂ ਦੀ ਮੁਲਾਕਾਤ ਕਾਜੀ ਇਮਾਮ ਆਜ਼ਮ ਨਾਲ ਹੁੰਦੀ ਹੈ ਤੇ ਮਦੀਨਾ ਉਹ ਸਥਾਨ ਹੈ ਜਿੱਥੇ ਹਜ਼ਰਤ ਮੁਹੰਮਦ ਦੀ ਕਬਰ ਹੈ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪਾਣੀ ਜਾਂ ਸਮੁੰਦਰਾਂ ਨੂੰ ਵੀ ਪਾਰ ਕੀਤਾ ਹੈ, ਉਸ ਦਾ ਪਤਾ ਲੱਗਦਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀਲੰਕਾ ਵਿੱਚ ਸ਼ਿਵਨਾਥ ਨਾਲ ਵੀ ਮੁਲਾਕਾਤ ਹੋਈ ਸੀ। ਤੇ ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿੱਥੋਂ ਉਦਾਸੀਆਂ ਨੂੰ ਸ਼ੁਰੂ ਕੀਤਾ, ਦੁਬਾਰਾ ਉਸੇ ਸਥਾਨ ਤੇ ਪਹੁੰਚ ਜਾਂਦੇ ਹੈ, ਸੈਦਪੁਰ ਐਮਨਾਬਾਦ ਵਿਖੇ। ਤਾਂ 1520 ਦੇ ਵਿੱਚ ਜਦੋਂ ਸੈਦਪੁਰ ਜਾਂ ਐਮਨਾਬਾਦ ਵਿਖੇ ਪਹੁੰਚਦੇ ਆ, ਤਾਂ ਉਸ ਵੇਲੇ ਬਾਬਰ, ਜੋ ਇੱਕ ਮੁਗਲ ਸ਼ਾਸਕ ਹੈ, 1520 ਦੇ ਵਿੱਚ ਆਪਣਾ ਤੀਜਾ ਹਮਲਾ, ਪੰਜਾਬ ਦੇ ਉੱਤੇ ਤੀਜਾ ਹਮਲਾ ਕਰ ਰਿਹਾ। 1519 ਤੋਂ ਲੈ ਕੇ 24 ਤੋਂ 25 ਤੱਕ ਉਹਨਾਂ ਨੇ ਪੰਜ ਹਮਲੇ ਕੀਤੇ ਸੀ। 26 ਦੇ ਵਿੱਚ ਉਹਨਾਂ ਨੇ ਮੁਸਲਿਮ ਧਰਮ ਦੀ ਨੀਂਹ ਰੱਖੀ ਸੀ। ਤਾਂ ਆਪਣਾ ਤੀਜੇ ਹਮਲੇ ਦੌਰਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੰਦੀ ਬਣਾ ਲਿਆ ਸੀ। ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਮਹਾਨ ਸ਼ਖਸੀਅਤ ਜਾਂ ਰੱਬੀ ਰੂਹ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ, ਤਾਂ ਉਸ ਸਮੇਂ ਹੀ ਉਸਨੇ ਰਿਹਾਈ ਦੇ ਹੁਕਮ ਦਿੱਤੇ। ਪਰੰਤੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਇਸ ਹਮਲੇ ਦੀ ਤੁਲਨਾ ਪਾਪਾਂ ਦੀ ਜੰਝ ਨਾਲ ਕੀਤੀ ਹੈ, ਪਾਪਾਂ ਦੀ ਜੰਝ ਨਾਲ ਕੀਤੀ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਇਸ ਹਮਲੇ ਦਾ ਵਰਣਨ ਬਾਬਰ ਬਾਣੀ ਦੇ ਵਿੱਚ ਕੀਤਾ ਹੈ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਖਤਮ ਹੁੰਦੀਆਂ ਨੇ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ 1521 ਦੇ ਵਿੱਚ ਕਰਤਾਰਪੁਰ ਸ਼ਹਿਰ ਦੀ ਸਥਾਪਨਾ ਕਰਦੇ ਹੈ। ਕਰਤਾਰਪੁਰ ਸ਼ਹਿਰ ਜੋ ਕਿ ਰਾਵੀ ਨਦੀ ਦੇ ਕੰਢੇ ਹੈ ਤੇ ਅਜੋਕੇ ਪਾਕਿਸਤਾਨ ਦੇ ਵਿੱਚ ਹੈ, ਕਰਤਾਰਪੁਰ ਸ਼ਹਿਰ ਦੀ ਸਥਾਪਨਾ ਕਰਦੇ ਆ ਅਤੇ ਆਪਣੇ ਜੀਵਨ ਦੇ ਅੰਤਿਮ 18 ਸਾਲ ਕਰਤਾਰਪੁਰ ਦੇ ਵਿੱਚ ਹੀ ਬਤੀਤ ਕਰਦੇ ਹਨ। ਤੇ ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਗਤ ਤੇ ਪੰਗਤ, ਜਾਂ ਜਿਹਨੂੰ ਆਪਾਂ ਕਹਿ ਦਿੰਦੇ ਆ ਲੰਗਰ ਪ੍ਰਥਾ ਨੂੰ ਚਲਾਇਆ ਸੀ। ਕਰਤਾਰਪੁਰ ਦੇ ਵਿੱਚ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੰਗਤ ਤੇ ਪੰਗਤ ਪ੍ਰਥਾ ਨੂੰ ਸ਼ੁਰੂ ਕੀਤਾ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ 976 ਜਾਂ 974 ਲਿਖਿਆ ਹੁੰਦਾ ਕਿਤੇ, ਸ਼ਬਦਾਂ ਦੀ ਰਚਨਾ ਕੀਤੀ ਤੇ 19 ਰਾਗਾਂ ਦੇ ਵਿੱਚ ਬਾਣੀ ਰਚੀ ਹੈ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪੁੱਤਰ ਨੂੰ ਨਹੀਂ, ਬਲਕਿ ਉੱਥੇ ਸੇਵਾ ਕਰ ਰਹੇ ਭਾਈ ਲਹਿਣਾ ਜੀ ਨੂੰ, ਭਾਈ ਲਹਿਣਾ ਜੀ ਨੂੰ ਆਪਣਾ ਉੱਤਰਾਧਿਕਾਰੀ ਚੁਣਦੇ ਆ, ਉਹਨਾਂ ਦੀ ਸੇਵਾ ਭਾਵਨਾ ਤੋਂ ਖੁਸ਼ ਹੋ ਕੇ, ਤੇ ਉਹਨਾਂ ਨੂੰ ਆਪਣਾ ਅੰਗ ਸਮਝਦੇ ਹੈ। ਇਸ ਕਰਕੇ ਭਾਈ ਲਹਿਣਾ ਦਾ ਨਾਮ ਅੰਗਦ ਦੇਵ ਜੀ ਪੈ ਜਾਂਦਾ ਹੈ। ਤਾਂ ਸਿੱਖਾਂ ਦੇ ਅਗਲੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਹੋ ਜਾਂਦੇ ਹਨ ਤੇ ਉਹਨਾਂ 5 ਪੈਸੇ ਤੇ ਇੱਕ ਨਾਰੀਅਲ ਭੇਟ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦਾ ਅਗਲਾ ਗੁਰੂ ਥਾਪ ਦਿੰਦੇ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ 22 ਸਤੰਬਰ 1539 ਈਸਵੀ ਨੂੰ ਕਰਤਾਰਪੁਰ ਵਿਖੇ ਜੋਤੀ ਜੋਤ ਸਮਾ ਜਾਂਦੇ ਹਨ। ਅੱਗੇ ਆਪਾਂ ਕਰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਿੰਨ ਵਾਰਾਂ ਦੀ ਰਚਨਾ ਕੀਤੀ ਹੈ, ਆਸਾ ਦੀ ਵਾਰ, ਮਾਝ ਦੀ ਵਾਰ ਤੇ ਮਲਾਰ ਦੀ ਵਾਰ। ਤੇ ਬਾਕੀ ਰਚਨਾਵਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਜਪਜੀ ਸਾਹਿਬ, ਜਿਨ੍ਹਾਂ ਨੂੰ ਆਪਾਂ ਡਿਟੇਲ ਚ ਅੱਗੇ ਕਰਾਂਗੇ, ਸਿੱਧ ਗੋਸ਼ਟ, ਪੱਟੀ, ਬਾਰਾਮਾਹ। ਬਾਰਾਮਾਹ ਜੋ ਤੁਖਾਰੀ ਰਾਗ ਦੇ ਵਿੱਚ ਹੈ, ਉਸ ਦੀ ਰਚਨਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ। ਜੋ ਮਾਝ ਰਾਗ ਦੇ ਵਿੱਚ ਬਾਰਾਮਾਹ ਹੈ, ਉਸ ਦੀ ਰਚਨਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ ਹੈ। ਅਲਾਹੁਣੀਆਂ, ਆਰਤੀ, ਥਿੱਤੀ ਬਾਣੀ, ਦੱਖਣੀ ਓੰਕਾਰ, ਪਹਿਰੇ ਅਤੇ ਸੋਹਿਲੇ, ਜਿਨ੍ਹਾਂ ਦੀ ਰਚਨਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ, ਜਿਸ ਦੇ ਕੁੱਲ ਬੰਦ 2949 ਹਨ। ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਇਹ ਪੇਪਰ ਦੇ ਵਿੱਚ ਕੁਐਸਚਨ ਆਇਆ ਹੋਇਆ ਹੈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਾਹਕਾਰ ਰਚਨਾ ਹੈ ਜਪਜੀ ਸਾਹਿਬ, ਜੋ ਕਿ ਰਾਗ ਮੁਕਤ ਜਾਂ ਰਾਗ ਰਹਿਤ ਬਾਣੀ ਹੈ, ਜਿਸ ਦੀਆਂ ਕਿ 38 ਪੌੜੀਆਂ ਹਨ ਤੇ ਇਸ ਦੇ ਵਿੱਚ ਦੋ ਸ਼ਲੋਕ ਹਨ। ਪਹਿਲਾ ਸ਼ਲੋਕ ਹੈ ਆਦਿ ਸੱਚ ਜੁਗਾਦਿ ਸੱਚ, ਆਦਿ ਸੱਚ ਜੁਗਾਦਿ ਸੱਚ, ਤੇ ਦੂਜਾ ਸ਼ਲੋਕ ਹੈ ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ। ਤੇ ਇਸ ਦੇ ਪੰਜ ਖੰਡ ਹਨ। ਪਹਿਲਾ ਹੈ ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ ਤੇ ਸੱਚਖੰਡ। ਉਸ ਤੋਂ ਬਾਅਦ ਸਿੱਧ ਗੋਸ਼ਟ। ਸਿੱਧ ਗੋਸ਼ਟ ਨੂੰ ਅਚਲ ਬਟਾਲੇ ਦੇ ਵਿੱਚ ਉਚਾਰਿਆ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਜੋ ਕਿ ਰਾਗ ਰਾਮਕਲੀ ਦੇ ਵਿੱਚ ਹੈ, ਜਿਸ ਦੀਆਂ ਕਿ 73 ਪੌੜੀਆਂ ਹਨ। ਉਸ ਤੋਂ ਬਾਅਦ ਪੱਟੀ, ਜਿਸ ਨੂੰ 35 ਅੱਖਰੀ ਵੀ ਕਿਹਾ ਜਾਂਦਾ ਹੈ ਗੁਰਮੁਖੀ ਦੇ ਵਿੱਚ, ਜਿਸ ਦਾ ਪਹਿਲਾ ਅੱਖਰ ਸੱਸਾ ਹੈ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪੱਟੀ ਦੀ ਗੱਲ ਹੈ, ਜਿਸ ਦਾ ਪਹਿਲਾ ਅੱਖਰ ਸੱਸਾ ਹੈ ਅਤੇ ਇਹ ਰਾਗ ਆਸਾ ਦੇ ਵਿੱਚ ਹੈ। ਉਸ ਤੋਂ ਬਾਅਦ ਆਰਤੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਗਨਨਾਥਪੁਰੀ ਉੜੀਸਾ ਵਿਖੇ ਸੱਚੀ ਆਰਤੀ ਦਾ ਉਪਦੇਸ਼ ਦਿੱਤਾ ਸੀ ਤੇ ਇੱਥੇ ਆਰਤੀ ਰਾਗ ਧਨਾਸਰੀ ਦੇ ਵਿੱਚ ਹੈ। ਇਹ ਜੋ ਆਰਤੀ ਹੈ ਰਾਗ ਧਨਾਸਰੀ ਦੇ ਵਿੱਚ ਹੈ। ਅਲਾਉਣੀਆਂ ਮੁਰਦੇ ਦੀ ਸ਼ਲਾਘਾ ਜਾਂ ਉਸਤਤ ਦੇ ਵਿੱਚ ਜੋ ਕੀਤਾ ਜਾਂਦਾ ਹੈ ਉਸ ਨੂੰ ਅਲਾਉਣੀਆਂ ਕਿਹਾ ਜਾਂਦਾ ਹੈ ਤੇ ਇਹ ਰਾਗ ਵਡਹੰਸ ਦੇ ਵਿੱਚ ਹੈ। ਬਾਰਾਮਾਹ ਜੋ ਤੁਖਾਰੀ ਰਾਗ ਦੇ ਵਿੱਚ ਹੈ। ਬਾਰਾਮਾਹ ਭਾਵ 12 ਮਹੀਨੇ, ਜਿਸ ਦੀਆਂ 17 ਪੌੜੀਆਂ ਹਨ ਤੇ ਜੋ ਤੁਖਾਰੀ ਰਾਗ ਦੇ ਵਿੱਚ ਹੈ ਉਸ ਦੀ ਰਚਨਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ। ਇੱਕ ਬਾਰਾਮਾਹ ਹੈ ਜੋ ਮਾਝ ਰਾਗ ਦੇ ਵਿੱਚ, ਉਸ ਦੀ ਰਚਨਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ ਹੈ, ਸਿੱਖਾਂ ਦੇ ਪੰਜਵੇਂ ਗੁਰੂ ਸਾਹਿਬਾਨ। ਉਸ ਤੋਂ ਬਾਅਦ ਥਿੱਤੀ ਬਾਣੀ। ਥਿੱਤੀ ਬਾਣੀ ਹੈ ਰਾਗ ਬਿਲਾਵਲ ਦੇ ਵਿੱਚ, ਜੋ ਚੰਦ ਦੇ ਵਧਣ ਘਟਣ ਨਾਲ ਸੰਬੰਧਿਤ ਹੈ। ਥਿੱਤੀ ਬਾਣੀ ਦਾ ਰਾਗ, ਇਹਨਾਂ ਦੇ ਰਾਗ ਪੁੱਛੇ ਜਾਂਦੇ ਕਿਹੜੇ ਰਾਗ ਦੇ ਵਿੱਚ ਹੈ, ਰਾਗ ਬਿਲਾਵਲ ਦੇ ਵਿੱਚ। ਉਸ ਤੋਂ ਬਾਅਦ ਦੱਖਣੀ ਓੰਕਾਰ, ਇਹ ਰਾਗ ਰਾਮਕਲੀ ਦੇ ਵਿੱਚ ਹੈ, ਜਿਸ ਦੇ 55 ਪਦ ਹਨ। ਉਸ ਤੋਂ ਬਾਅਦ ਪਹਿਰੇ। ਪਹਿਰੇ 8 ਪਹਿਰੇ, ਦਿਨ ਦੇ ਵਿੱਚ 8 ਪਹਿਰੇ ਮੰਨੇ ਗਏ ਨੇ ਤੇ ਹਰ ਪਹਿਰ ਦੇ 3 ਘੰਟੇ ਹਨ। ਤੇ ਸੋਹਿਲੇ, ਸੋਹਿਲੇ ਹੈ ਜੋ ਇਹ ਰਾਗ ਰਹਿਤ ਬਾਣੀ ਹੈ। ਤੋਂ ਬਾਅਦ ਤਿੰਨ ਵਾਰਾਂ ਦੀ ਰਚਨਾ ਕੀਤੀ ਹੈ। ਪਹਿਲੀ ਵਾਰ ਹੈ ਆਸਾ ਦੀ ਵਾਰ, ਜਿਸ ਦੀਆਂ ਕਿ 24 ਪੌੜੀਆਂ ਨੇ ਤੇ 59 ਸ਼ਲੋਕ ਨੇ ਤੇ ਇਸ ਨੂੰ ਟੁੰਡੇ ਅਸਰਾਜੇ ਦੀ ਧੁਨੀ ਦੇ ਉੱਤੇ ਗਾਇਆ ਜਾਂਦਾ ਹੈ। ਦੂਜੀ ਵਾਰ ਹੈ ਆਪਣੀ ਮਾਝ ਦੀ ਵਾਰ, ਜਿਸ ਦੀਆਂ ਪੌੜੀਆਂ ਨੇ 27 ਤੇ 58 ਸ਼ਲੋਕ ਹਨ, ਜਿਸ ਨੂੰ ਕਿ ਚੰਦਰੜਾ ਸੂਹੀਆ ਦੀ ਵਾਰ ਤੇ ਗਾਇਆ ਜਾਂਦਾ ਹੈ ਜਾਂ ਇਸ ਧੁਨੀ ਤੇ ਗਾਇਆ ਜਾਂਦਾ ਹੈ। ਤੀਜੀ ਹੈਗੀ ਮਲਾਰ ਦੀ ਵਾਰ। ਮਲਾਰ ਦੀ ਵਾਰ ਦੀਆਂ 27 ਪੌੜੀਆਂ ਨੇ, 29 ਸ਼ਲੋਕ ਹਨ ਤੇ ਇਸ ਨੂੰ ਗਣੇ ਕਲਾਸ ਦੀ ਧੁਨੀ ਦੇ ਉੱਤੇ ਗਾਇਆ ਜਾਂਦਾ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੁੱਲ 976 ਜਾਂ 974, ਇਹਨਾਂ ਦੇ ਵਿੱਚੋਂ ਇੱਕ ਆਊ ਆਪਸ਼ਨ ਦੇ ਵਿੱਚ, ਸ਼ਬਦਾਂ ਦੀ ਰਚਨਾ ਕੀਤੀ ਹੈ ਤੇ ਕੁੱਲ 19 ਰਾਗਾਂ ਦੀ ਵਰਤੋਂ ਕੀਤੀ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੁੱਲ ਬੰਦ 2949 ਵਰਤੇ ਹਨ। ਇਹ ਸੀ ਆਪਣਾ ਸ੍ਰੀ ਗੁਰੂ ਨਾਨਕ ਦੇਵ ਜੀ। ਜੇਕਰ ਆਪਣੀ ਕਲਾਸ ਵਧੀਆ ਲੱਗ ਰਹੀ ਹੈ ਤਾਂ ਇਸ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਨੂੰ। ਜੇਕਰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਸੰਜੂ ਸਰ ਨਾਲ ਕੰਟੈਕਟ ਕਰੋ ਜਾਂ Punjab Fateh Classes Telegram channel ਨੂੰ ਜੁਆਇਨ ਕਰੋ, ਉਸ ਤੇ ਤੁਹਾਨੂੰ ਇਸ ਦੀ PDF ਮਿਲ ਜਾਵੇਗੀ। ਤੁਹਾਡਾ ਹੌਸਲਾ ਕਲਾਸ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ ਹੈ। ਇਸ ਨਾਲ ਸਾਨੂੰ ਵੀ ਉਤਸ਼ਾਹਿਤ ਮਿਲਦਾ ਹੈ, ਤਾਂ ਅਸੀਂ ਵੱਧ ਤੋਂ ਵੱਧ ਹੋਰ ਮਿਹਨਤ ਕਰਾਂਗੇ। ਜੇਕਰ ਤੁਹਾਨੂੰ ਕਲਾਸ ਦੇ ਵਿੱਚ ਕੋਈ ਕਮੀ ਲੱਗਦੀ ਹੈ, ਉਹ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਸੁਧਾਰਿਆ ਜਾ ਸਕੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਸਵਸਥ ਤੰਦਰੁਸਤ ਹੋਵੋਗੇ ਤੇ ਪੇਪਰ ਦੀ ਤਿਆਰੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਪਰਮਾਤਮਾ ਤੁਹਾਡੀ ਮਿਹਨਤ ਨੂੰ ਬੂਰ ਪਾਵੇ। ਧੰਨਵਾਦ।